ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਤੇ ਆਪਾਂ ਚੱਲੇ ਆਂ ਲੋਕਲ ਗੁਰੂ ਘਰੇ ਮੱਥਾ ਟੇਕਣ। ਪਹਿਲਾਂ ਹੁਣ ਛਕਦੇ ਆ ਲੰਗਰ। ਕਿਵੇਂ ਬੱਚਿਓ, ਰੈਡੀ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਚੱਲੇ ਆਂ ਨਾਨਕ ਝੀਰਾ ਸਾਹਿਬ ਤੇ ਇੱਥੋਂ ਲੱਗਦੇ ਆਪਾਂ ਨੂੰ 3 ਘੰਟੇ 40 ਮਿੰਟ, 160 ਕਿਲੋਮੀਟਰ। ਤੇ ਹੁਣ ਚੱਲੇ ਆਂ, ਵੱਜੇ ਆ 8। ਦੇਖਦੇ ਆਂ ਵੀ ਕਿੰਨਾ ਕੁ ਲੱਗਦਾ ਟਾਈਮ ਤੇ ਕਿੱਦਾਂ ਦਾ ਰਾਹ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਹੁਣ ਆਪਾਂ ਗਏ ਸ਼ਹਿਰ ਤੋਂ ਬਾਹਰ ਤੇ ਸ਼ਹਿਰ 'ਚ ਬਹੁਤ ਟ੍ਰੈਫਿਕ ਸੀ ਕਰਕੇ ਆਪਾਂ ਨੂੰ ਬਹੁਤ ਟਾਈਮ ਲੱਗ ਗਿਆ। ਤੇ ਹੁਣ ਆਪਾਂ ਨੂੰ ਘੰਟਾ ਕੁ ਹੋ ਗਿਆ ਤੁਰਿਆਂ ਨੂੰ, ਅਜੇ ਤੱਕ ਤਾਂ ਰਾਹ ਵਧੀਆ ਵਾ। ਬਾਕੀ ਅੱਗੇ ਦੇਖਦੇ ਆਂ ਵੀ ਰਾਹ ਕਿਵੇਂ ਦਾ, ਵਧੀਆ ਹੋਊ ਕਿ ਠੀਕ ਠਾਕ ਹੀ ਹੋਊਗਾ। ਪਹੁੰਚ ਗਏ ਜੀ ਆਪਾਂ ਦੂਜੇ ਟੂਲ ਤੇ। ਪਹਿਲਾ ਟੂਲ ਸੀਗਾ ਪਰ ਆਪਾਂ ਤੋਂ ਲਿਆ ਨਹੀਂ ਉਹਨਾਂ ਨੇ, ਕਿਉਂਕਿ ਆਪਾਂ ਝੰਡਾ ਲੱਗਿਆ ਸੀਗਾ ਗੱਡੀ ਤੇ, ਤਾਂ ਕਰਕੇ। ਇੱਥੋਂ ਹੋ ਗਿਆ ਜੀ ਰਾਹ ਸਟਾਰਟ। ਬਹੁਤ ਹੀ ਗੰਦਾ ਰਾਹ ਸੀ, ਬੜਾ ਜ਼ਿਆਦਾ ਖਰਾਬ ਰਾਹ ਸੀਗਾ। ਬਹੁਤ ਹੌਲੀ ਹੌਲੀ ਗਏ ਆ, ਇਸ ਕਰਕੇ ਆਪਾਂ ਨੂੰ ਟਾਈਮ ਵੀ ਬਹੁਤ ਜ਼ਿਆਦਾ ਲੱਗ ਗਿਆ, ਕਿਉਂਕਿ ਗੱਡੀ ਤੁਰਦੀ ਹੋਈ ਨਹੀਂ ਸੀਗੀ। ਬਹੁਤ ਵੱਡੇ ਵੱਡੇ ਟੋਏ ਸੀਗੇ। ਹੌਲੀ ਹੌਲੀ ਆਪਾਂ ਇਹ ਬਾਟ ਨਿਬੇੜੀ ਤੇ ਫਿਰ ਅੱਗੇ ਵੱਲ ਨੂੰ ਹੌਲੀ ਹੌਲੀ ਆਪਾਂ ਵਧੀ ਗਏ। ਤੇ ਹੁਣ ਆਪਾਂ ਹੋ ਗਏ ਜੀ ਕਰਨਾਟਕਾ 'ਚ ਐਂਟਰ ਤੇ ਇੱਥੋਂ ਰਾਹ ਸਾਰਾ ਪੂਰਾ ਵਧੀਆ ਵਾ। 70-80 ਕਿਲੋਮੀਟਰ ਆ ਬਾਟ। ਬਹੁਤ ਸੋਹਣਾ ਰਾਹ ਵਾ ਸਾਰੇ ਹੀ ਗੁਰੂ ਘਰ ਤੱਕ, ਨਾਨਕ ਝੀਰਾ ਸਾਹਿਬ ਤੱਕ। ਤੇ ਆ ਗਿਆ ਜੀ ਫੇਰ ਇਹ ਆਪਾਂ ਨੂੰ ਤੀਜਾ ਟੂਲ ਪੈ ਗਿਆ ਜੀ। ਇਹ ਤਿੰਨ ਤਿੰਨ ਟੂਲ ਪੈਂਦੇ ਆ।
ਹਾਂਜੀ ਵਾਹਿਗੁਰੂ ਜੀ, ਪਹੁੰਚ ਗਏ ਜੀ ਆਪਾਂ ਗੁਰਦੁਆਰਾ ਗੁਰੂ ਨਾਨਕ ਝੀਰਾ ਸਾਹਿਬ, ਬਿਦਰ, ਕਰਨਾਟਕਾ। ਇਹ ਹੈਗੀ 3.75 ਘੰਟਿਆਂ ਦੀ ਬਾਟ ਉੱਥੋਂ ਤੁਰ ਕੇ।
ਤੇ ਹੁਣ ਆਪਾਂ ਆ ਗਏ ਸੀਗੇ ਜੀ ਲੰਗਰ ਵੱਲ ਤੇ ਹੁਣ ਆਪਾਂ ਛਕਦੇ ਹਾਂ ਲੰਗਰ। ਤੇ ਇੱਥੇ ਜੀ ਜਗ੍ਹਾ ਬਣੀ ਹੋਈ ਹੈ ਜਿੱਥੇ ਪੱਥਰ ਦੇ ਵਿੱਚੋਂ ਪਾਣੀ ਨਿਕਲਦਾ ਵਾ। ਗੁਰੂ ਜੀ ਨੇ ਇੱਥੇ ਪੱਥਰ ਚੋਂ ਪਾਣੀ ਕੱਢਿਆ ਸੀ। ਲੋਕ ਪਾਣੀ ਜਲ ਛਕਦੇ ਵੀ ਆ ਤੇ ਘਰਾਂ ਨੂੰ ਵੀ ਲੈ ਕੇ ਜਾਂਦੇ ਆ ਗੁਰੂ ਘਰ।
ਤੇ ਫਿਰ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ, ਪੰਜ ਪਿਆਰੇ ਜਿਹੜਾ ਉਹਨਾਂ ਦੀ ਯਾਦ ਵਿੱਚ ਬਣਾਇਆ ਹੋਇਆ, ਤੇ ਆਪਾਂ ਉੱਥੇ ਮੱਥਾ ਟੇਕਿਆ। ਤੇ ਉੱਥੋਂ ਮੱਥਾ ਟੇਕ ਕੇ ਫਿਰ ਆਪਾਂ ਪਹੁੰਚ ਗਏ ਜੀ ਬੀਬੀ ਭਾਗ ਕੌਰ ਜੀ, ਜਿਹੜਾ ਗੁਰੂ ਘਰ ਉਹਨਾਂ ਦੀ ਯਾਦ ਵਿੱਚ ਬਣਾਇਆ ਹੋਇਆ ਕਰਨਾਟਕਾ ਦੇ ਵਿੱਚ ਹੀ। ਤੇ ਆਪਾਂ ਉੱਥੇ ਮੱਥਾ ਟੇਕਿਆ ਤੇ ਗੁਰੂ ਘਰ ਬਹੁਤ ਹੀ ਸੋਹਣਾ ਗੁਰੂ ਘਰ।
ਹਾਂਜੀ ਵਾਹਿਗੁਰੂ ਜੀ, ਪਹੁੰਚ ਗਏ ਜੀ ਆਪਾਂ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਤੇ ਨਾਨਕ ਝੀਰੇ ਤੋਂ ਤੇ ਨੰਦੇੜ ਦੇ ਵਿਚਾਲੇ ਜੀ ਪੈਂਦਾ, ਤੇ ਇੱਥੇ ਆਪਾਂ ਪਹੁੰਚ ਗਏ। ਇੱਥੇ ਬਣਾਏ ਹੋਏ ਜੀ ਘੋੜੇ, ਬਲਦ, ਊਠ, ਸ਼ੇਰ, ਮੋਰ ਪਹਿਲਾਂ ਪਾਉਂਦੇ, ਤੇ ਹਾਥੀ ਬਣਾਇਆ ਹੋਇਆ। ਉਹ ਸਾਡੇ ਬੰਦੇ ਬਹਿ ਗਏ ਜਾ ਕੇ ਉੱਤੇ।
ਇਹ ਗੁਰੂ ਘਰ ਜੀ ਜਹਾਜ਼ ਬਣਾਇਆ ਹੋਇਆ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਤੇ ਆਜੋ ਤੁਹਾਨੂੰ ਆਪਾਂ ਜਹਾਜ਼ ਦੇ ਦਰਸ਼ਨ ਕਰਾਉਂਦੇ ਹਾਂ ਸਾਰੇ, ਅੰਦਰੋਂ ਵੀ ਤੇ ਬਾਹਰੋਂ ਵੀ। ਤੇ ਹੁਣ ਵੱਜ ਗਏ ਜੀ ਸਵੇਰ ਦੇ 2 ਤੇ ਆਪਾਂ ਗਾਗਰ ਦੀ ਸੇਵਾ ਵਿੱਚ ਸ਼ਾਮਲ ਹੋਏ ਹਾਂ ਅੱਜ ਸਵੇਰ ਦੇ 2 ਵਜੇ। ਸਾਰੀ ਸੰਗਤ ਦਾ ਬਹੁਤ ਇਕੱਠ ਸੀਗਾ ਤੇ ਲੰਗਰ ਸਾਹਿਬ ਦੇ ਮੂਹਰੇ ਬਹਿ ਕੇ ਸਾਰੇ ਵੇਟ ਕਰਦੇ ਆ ਤੇ ਉੱਧਰੋਂ ਪਾਠੀ ਸਿੰਘ ਆਉਂਦੇ ਆ ਤੇ ਗੋਦਾਵਰੀ ਨਦੀ ਚੋਂ ਜਲ ਲੈ ਕੇ ਜਾਂਦੇ ਆ ਤੇ ਉਹਨਾਂ ਦੀ ਵੇਟ 'ਚ ਹੀ ਸਾਰੀ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਜਪਦੀ ਆ ਤੇ ਆਪਾਂ ਵੀ ਨਾਲ ਹੀ ਸੇਵਾ 'ਤੇ ਹਾਜ਼ਰ ਹੋਏ ਹਾਂ ਅੱਜ।
ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸੱਚਖੰਡ ਸਾਹਿਬ। ਤੇ ਆਪਾਂ ਚੱਲਦੇ ਜੀ ਅੰਦਰ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਚ ਕੀਰਤੀ ਗੁਰੂ ਰਾਮਦਾਸ ਰਾਖੋ ਸਰਣਾਈ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਤੇ ਹੁਣ ਆਪਾਂ 10-11 ਵਜੇ ਪਹੁੰਚ ਗਏ ਜੀ ਗੋਦਾਵਰੀ ਨਦੀ ਤੇ। ਤੇ ਇੱਥੇ ਆਪਾਂ ਮੱਥਾ ਟੇਕਣਾ ਸੀਗਾ ਗੁਰੂ ਘਰੇ। ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਬਾਬਾ ਬੰਦਾ ਘਾਟ ਸਾਹਿਬ, ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਵਿੱਚ ਬਣਿਆ ਹੋਇਆ ਗੁਰੂ ਘਰ ਹੈ। ਤੇ ਇੱਥੇ ਆਪਾਂ ਮੱਥਾ ਟੇਕਿਆ ਤੇ
ਹਾਂਜੀ ਬਾਬਾ ਜੀ, ਚਾਰ ਘਾਟ ਗੁਰਦੁਆਰੇ ਪਹੁੰਚ ਚੁੱਕੇ ਹਾਂ ਜੀ ਆਪਾਂ। ਇਹ ਮਾਤਾ ਜੀਤ ਕੌਰ ਜੀ ਦਾ ਗੁਰਦੁਆਰਾ ਜੀ, ਇਹ ਅਜੇ ਬਣ ਰਿਹਾ ਵਾ। ਗੁਰੂ ਤੇ ਲੰਗਰ ਆ ਗੁਰੂ ਕਾ। ਹੁਣ ਅਸੀਂ ਆ ਗਏ ਜੀ ਮਾਤਾ ਸਾਹਿਬਾ ਦੇਵੀ ਜੀ ਗੁਰੂ ਘਰ, ਬਾਬਾ ਨਿਹੰਗ ਸਿੰਘ ਜੀ ਦੀਵਾਨ ਹਾਲ।
ਇਹ ਗੁਰਦੁਆਰਾ ਜੀ ਮਾਤਾ ਸਾਹਿਬਾ ਦੇਵੀ ਜੀ ਦਾ ਗੁਰੂ ਘਰ ਹੈ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੁਪਹਿਰ ਦੇ ਸਮੇਂ ਲੰਗਰ ਛਕਣ ਆਉਂਦੇ ਸੀਗੇ ਤੇ ਵਿਸ਼ਰਾਮ ਵੀ ਕਰਦੇ ਸੀਗੇ ਇੱਥੇ। ਤੇ ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਇੱਥੇ ਆਪਾਂ ਮੱਥਾ ਟੇਕਦੇ ਹਾਂ ਹੁਣ। ਤੇ ਹੁਣ ਆਪਾਂ ਪਹੁੰਚ ਗਏ ਅਗਲੇ ਗੁਰੂ ਘਰ, ਗੁਰਦੁਆਰਾ ਮਾਲ ਟੇਕੜੀ ਸਾਹਿਬ, ਜੋ ਕਿ ਨੰਦੇੜ ਦੇ ਵਿੱਚ ਹੀ ਹੈ। ਇੱਥੇ ਆਪਾਂ ਮੱਥਾ ਟੇਕਦੇ ਹਾਂ ਹੁਣ। ਤੇ ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ, ਜਿੱਥੇ ਕਿ ਘੋੜੇ ਰੱਖੇ ਆ ਤੇ ਘੋੜਿਆਂ ਦੀ ਸੇਵਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਆਪਾਂ ਨੂੰ ਹੋ ਗਿਆ ਪੰਜਵਾਂ ਦਿਨ ਤੇ ਅੱਜ ਆਪਾਂ ਲੱਗੇ ਆ ਤੁਰਨ ਤੇ ਬਾਕੀ ਤੁਹਾਨੂੰ ਦੱਸੀ ਜਾਵਾਂਗੇ ਸਾਰਾ।
ਤੁਰਨ ਤੋਂ ਪਹਿਲਾਂ ਜੀ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਨਾਲੇ ਆਪਾਂ ਮੱਥਾ ਟੇਕ ਲਈਏ, ਨਾਲੇ ਆਪਾਂ ਗੱਡੀ ਦਾ ਮੱਥਾ ਟਿਕਾ ਦਈਏ, ਮੱਥਾ ਟੇਕ।
ਹਾਂਜੀ, ਹੁਣ ਆਪਾਂ ਲੱਗੇ ਆ ਜੀ ਤੁਰਨ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਮਿਲਦੇ ਆ ਬਾਬਾ ਜੀ ਬੁਲਾਈ, ਫੇਰ ਆਵਾਂਗੇ ਅਸੀਂ।
ਚੱਲਦੇ ਹਾਂ ਹੁਣ ਆਪਾਂ।
ਗੱਡੀ ਆਪਾਂ ਲਿਆਏ ਸੀ ਅੱਜ ਇੱਥੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੇ ਵਾਪਸੀ ਤੇ ਆਉਂਦੇ ਹੋਏ ਜੀ ਆਪਾਂ ਪਹੁੰਚ ਗਏ ਗੁਰਦੁਆਰਾ ਦਮਦਮਾ ਸਾਹਿਬ ਬਸਮਤ, ਤੇ ਇੱਥੇ ਵੀ ਗੁਰੂ ਜੀ ਨੇ ਆਉਂਦੇ ਸਮੇਂ ਕਾਫੀ ਟਾਈਮ ਵਿਸ਼ਰਾਮ ਕਰਿਆ ਸੀਗਾ ਇੱਥੇ, ਤੇ ਉਹਨਾਂ ਦੀ ਯਾਦ ਵਿੱਚ ਹੀ ਇੱਥੇ ਗੁਰੂ ਘਰ ਬਣਿਆ ਹੋਇਆ ਵਾ। ਇੱਥੇ ਆਪਾਂ ਮੱਥਾ ਟੇਕਣ ਆਏ ਆ।
ਹੁਣ ਆਪਾਂ ਲੱਗੇ ਆ ਜੀ ਚੌਥੀ ਟੈਂਕੀ ਭਰਾਉਣ। ਗੱਡੀ ਚੱਲ ਗਈ ਆਪਣੀ 2164, 2164 ਚੱਲ ਗਈ ਹੁਣ ਤੱਕ ਟੋਟਲ। ਤਿੰਨ ਟੈਂਕੀਆਂ ਖਾ ਗਈ। ਹੁਣ ਭਰਾਉਂਦੇ ਆਪਾਂ ਅਗਲੀ। ਹਾਂਜੀ, ਆ ਗਏ ਜੀ ਆਪਾਂ ਔਂਢਾ ਨਾਗਨਾਥ ਮੰਦਿਰ। ਇੱਥੇ ਬਾਬਾ ਨਾਮਦੇਵ ਜੀ ਆਏ ਸੀਗੇ। ਬੱਲੇ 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 ਬੱਲੇ, ਕਾਠੀ ਬਹੁਤ ਆ।
ਇਹ ਟੂਲ
ਆ ਗਿਆ ਜੀ ਦੂਜਾ ਟੂਲ ਆ ਗਿਆ। ਇਹ ਹੈਗਾ ਮੁੰਬਈ ਨਾਗਪੁਰ ਐਕਸਪ੍ਰੈਸ ਹਾਈਵੇ। ਇਹਦੇ ਇਕੱਲਾ ਹੁਣ ਸਕੈਨ ਹੀ ਹੋਣਾ ਵਾ, ਜਿਹੜਾ ਆਪਾਂ ਐਗਜ਼ਿਟ ਕੱਢਾਂਗੇ ਉੱਥੋਂ ਪਰਚੀ ਲੱਗੂਗੀ ਵੀ ਕਿੰਨੇ ਕਿਲੋਮੀਟਰ ਜਾਂਦੇ ਆ ਆਪਾਂ ਤੇ ਕਿੰਨੇ ਆਉਂਦੇ ਆ। ਤਾਂ ਵਧੀਆ ਪੂਰਾ ਸਿਰਾ ਰੋਡ ਆ ਨਾ।
ਹਾਂ, ਪੂਰਾ ਸਿਰਾ।
ਹਾਂਜੀ, ਇੱਥੋਂ ਰਹਿ ਗਿਆ ਨਾਗਪੁਰ 100 ਕੁ ਕਿਲੋਮੀਟਰ ਤੇ ਪੰਪ ਤੇ ਹੈਗਾ ਮਹਾ ਚਾਹ ਵਾਲੇ। ਸੁਣਿਆ ਸੀ ਇਹਨਾਂ ਬਾਰੇ ਪਹਿਲਾਂ, ਕਹਿੰਦੇ ਬਹੁਤ ਵਧੀਆ ਵਾ ਚਾਹ ਚੂ। ਬਾਕੀ ਹੁਣ ਪੀਂਦੇ ਆ, ਦੇਖਦੇ ਆ। ਤੇ ਬਾਕੀ ਕਿਵੇਂ ਆ ਟਿਕੜੇ? ਗੁੱਡ ਐ? ਥੱਕ ਤਾਂ ਨਹੀਂ ਗਈ?
ਤੇ ਹੁਣ ਆਪਾਂ ਪਹੁੰਚ ਗਏ ਜੀ ਟੂਲ ਤੇ। ਤੇ ਨਾਗਪੁਰ ਵਾਲਾ ਜਿਹੜਾ ਹਾਈਵੇ ਐਂਡ ਹੁੰਦਾ ਵਾ 360 ਕਿਲੋਮੀਟਰ ਬਾਅਦ ਆ।
ਇੱਥੇ ਹੀ ਕੱਟਣੇ ਆ ਉਦੋਂ।
ਇੱਥੇ ਕੱਟਣਗੇ ਪੈਸੇ।
ਇੱਥੇ ਹੀ ਕੱਟਣੇ ਆ ਉਦੋਂ। ਜੀ ਰਾਤ ਅਸੀਂ ਰੁਕੇ ਸੀ ਇੱਥੇ ਦਾ ਗ੍ਰੈਂਡ ਰਜਵਾੜਾ, ਤੇ ਹੁਣ ਆਪਾਂ ਲੱਗੇ ਆ ਤੁਰਨ। ਤੇ ਅੱਜ ਦੇਖਦੇ ਆਪਾਂ ਅੱਜ ਪਹੁੰਚਣਾ ਆਗਰੇ। ਜੀ ਆਪਾਂ ਆ ਗਏ ਸਾਗਰ ਦੇ ਨੇੜੇ ਤੇੜੇ। ਸਾਗਰ ਰਹਿ ਗਿਆ 30-40 ਕਿਲੋਮੀਟਰ ਤੇ ਹੁਣ ਆਪਣੀ ਟੈਂਕੀ ਭਰਨ ਵਾਲੀ ਆ ਪੰਜਵੀਂ। ਚਾਰ ਕੁ ਖਾ ਗਈ ਟੈਂਕੀਆਂ। ਫੁੱਲ ਕਰ ਦਿਓ ਜੀ।
ਆ ਫੜਿਆ ਜੀ ਇਹਨੂੰ। ਉਹਨਾਂ ਦਾ ਕੰਮ ਵੱਧ ਗਿਆ।
ਪੰਜਵੀਂ ਟੈਂਕੀ ਹੋ ਗਈ ਫੁੱਲ ਆਪਣੀ। ਕਿੰਨੇ ਦਾ ਪੈ ਗਿਆ? 4700 ਦਾ?
85।
4785 ਦਾ ਪੈ ਗਿਆ ਪੰਜਵੀਂ ਟੈਂਕੀ। ਹਾਂਜੀ, ਆਪਾਂ ਰੁਕੇ ਆ ਜੀ ਹੁਣ ਸੱਤਿਅਮ ਹੋਟਲ। ਇਹ ਪੈਂਦਾ ਸਾਗਰ ਸਿਟੀ 'ਚ, MP। ਬਹੁਤ ਚਿਰ ਬਾਅਦ ਚੱਜ ਦਾ ਹੋਟਲ ਆਇਆ, ਬਹੁਤ ਚਿਰ ਦੇ ਲੱਭੀ ਜਾਂਦੇ ਸੀਗੇ ਜੀ। ਬੜੇ ਟਾਈਮ ਬਾਅਦ ਆਇਆ ਵਾ, ਵਧੀਆ ਹੋਟਲ ਆ ਇਹ। ਇੱਥੇ ਕੋ ਖਾਂਦੇ ਪੀਂਦੇ ਆ, ਫਿਰ ਚੱਲਦੇ ਆ ਅੱਗੇ।
ਗੁਰੂ ਕੇ ਤਾਲ ਆ ਗਿਆ। ਇਹ ਤਾਂ ਬਹੁਤ ਸੰਗਤ ਆਈ ਹੋਈ ਹੈ ਇੱਥੇ ਅੱਜ ਹਜੂਰ ਸਾਹਿਬ ਨੂੰ ਜਾਣ ਵਾਲੀ ਤੇ ਵਾਪਸੀ ਵਾਲੀ। ਆ ਵੀ ਗੱਡੀ ਚੱਲੀ ਹਜੂਰ ਸਾਹਿਬ ਨੂੰ, ਆਪਾਂ ਵਾਪਸ ਆ ਗਏ, ਇਹ ਚੱਲੇ ਆ। ਹਾਂਜੀ, ਫਾਈਨਲੀ ਆਪਾਂ ਪਹੁੰਚ ਗਏ ਜੀ ਆਪਣੇ ਸ਼ਹਿਰ ਰਾਏਕੋਟ। ਤੇ ਆਪਾਂ ਤੁਰੇ ਸੀਗੇ ਆਗਰੇ ਤੋਂ 7-8 ਕੁ ਵਜੇ ਤੇ ਆਪਾਂ 4 ਕੁ ਵਜੇ ਤੱਕ ਪਹੁੰਚ ਗਏ ਰਾਏਕੋਟ। ਤੇ ਹੁਣ ਆਪਾਂ ਆ ਗਏ ਜੀ ਗੁਰਦੁਆਰਾ ਟਾਹਲੀਆਣਾ ਸਾਹਿਬ, ਜਿੱਥੋਂ ਆਪਾਂ ਮੱਥਾ ਟੇਕ ਕੇ ਤੁਰੇ ਸੀਗੇ, ਯਾਤਰਾ ਸਟਾਰਟ ਕਰੀ ਸੀ। ਬਾਬੇ ਦੀ ਕਿਰਪਾ ਨਾਲ ਆਪਣੀ ਯਾਤਰਾ ਬਹੁਤ ਵਧੀਆ ਰਹੀ ਤੇ ਹੁਣ ਆਪਾਂ ਫਾਈਨਲੀ ਪਹੁੰਚ ਗਏ ਜੀ ਘਰੇ। ਤੇ ਜਿੰਨੇ ਵੀ ਤੁਸੀਂ ਜਿਨ੍ਹਾਂ ਨੇ ਬਲੌਗ ਦੇਖੇ ਆ ਸਾਰੇ ਆਪਣੇ, ਬਹੁਤ ਬਹੁਤ ਧੰਨਵਾਦ। ਤੇ ਫਿਰ ਆਪਾਂ ਮਿਲਦੇ ਹਾਂ ਜੀ ਅਗਲੀ ਯਾਤਰਾ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।